ਰੁੱਸ ਚੱਲੀਆਂ ਬਹਾਰਾਂ ਨੇ।
ਇੱਕ ਪੰਜਾਬੀ ਭਰਾ ਦੂਜੇ ਪੰਜਾਬੀ ਭਰਾ ਸਾਹਮਣੇ ਹੱਥ ਬੰਨ੍ਹ ਕੇ ਖੜ੍ਹਾ ਹੈ।
ਰੁੱਸ ਚੱਲੀਆਂ ਬਹਾਰਾਂ ਨੇ।
ਭਰਾ ਅੱਗੇ ਭਰਾ ਹੱਥ ਨਹੀਂ ਬੰਨ੍ਹਣਾ, ਦੱਸ ਕੀ ਚਾਹੀਦਾ?
ਦੋ ਯਾਰ ਅੱਡ ਕਰ।
ਮੈਂ ਇੱਥੋਂ ਜਾਣ ਤੋਂ ਪਹਿਲੇ ਇੱਕ ਡਰਾਮਾ ਕਰਨਾ ਚਾਹੁੰਦਾ ਹਾਂ।
ਓ ਅੱਗੇ।
ਸਰਦਾਰ ਕਮਾਲ ਪਾਕਿਸਤਾਨ ਦੀ ਡਰਾਮਾ ਇੰਡਸਟਰੀ ਦਾ, ਪਾਕਿਸਤਾਨ ਦੀ ਸਟੇਜ ਇੰਡਸਟਰੀ ਦਾ ਇੱਕ ਬਹੁਤ ਵੱਡਾ ਨਾਮ, ਇੱਕ ਬਹੁਤ ਵੱਡਾ ਕਲਾਕਾਰ, ਇੱਕ ਬਹੁਤ ਵੱਡਾ ਅਦਾਕਾਰ ਔਰ ਇੱਕ ਬਹੁਤ ਹੀ ਵੱਡਾ ਇਨਸਾਨ। ਅੱਜ ਦੀ ਵੀਡੀਓ ਸਰਦਾਰ ਕਮਾਲ ਸਾਹਿਬ ਬਾਰੇ ਵੇ। ਹਾਲ ਹੀ ਦੇ ਵਿੱਚ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਉਹਨਾਂ ਦੀ ਜਿਹੜੀ ਮੌਤ ਹੈ, ਉਹਨੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਹਰ ਪਾਸੇ ਜਿਹੜੇ ਉਹਨਾਂ ਨੂੰ ਲੋਕ ਪਿਆਰ ਕਰਦੇ ਨੇ, ਉਹਨਾਂ ਨੂੰ ਅਫਸੁਰਦਾ ਕੀਤਾ ਹੈ। ਤੇ ਬਹੁਤ ਗਮਜ਼ਦਾ ਨਿਊਜ਼ ਸੀ ਜਦੋਂ ਪਤਾ ਚੱਲਿਆ ਕਿ ਉਹਨਾਂ ਦੀ ਡੈਥ ਹੋਈ ਹੈ। ਸਰਦਾਰ ਕਮਾਲ ਸਾਹਿਬ ਇੱਕ ਬਹੁਤ ਹੀ ਅੱਛੇ ਇਨਸਾਨ ਨੇ। ਉਹਨਾਂ ਨੇ ਡਰਾਮਾ ਸਟੇਜ ਇੰਡਸਟਰੀ ਦੇ ਨਾਲ ਨਾਲ ਪਾਕਿਸਤਾਨ ਦੇ ਜਿਹੜੇ ਸ਼ੋਜ਼ ਨੇ, ਚੈਨਲਸ ਨੇ, ਉਹਨਾਂ ਦੇ ਵਿੱਚ ਜਿਹੜੇ ਸ਼ੋਜ਼ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਕੰਮ ਕੀਤਾ ਤੇ ਬਹੁਤ ਜ਼ਿਆਦਾ ਮਕਬੂਲੀਅਤ ਉਹਨਾਂ ਨੂੰ ਮਿਲੀ। ਤੇ ਜਿਸ ਤਰ੍ਹਾਂ ਡਰਾਮੇ ਦੇ ਵਿੱਚ ਉਹਨਾਂ ਨੂੰ ਪਾਪੂਲੈਰਿਟੀ ਮਿਲੀ ਤੇ ਉਸੇ ਤਰ੍ਹਾਂ ਹੀ ਉਹ ਜਦੋਂ ਸ਼ੋਜ਼ ਦੇ ਅੰਦਰ ਆਏ ਨੇ, ਉਹੀ ਉਹਨਾਂ ਦੀ ਪਾਪੂਲੈਰਿਟੀ ਮਜ਼ੀਦ ਵਧੀ ਤੇ ਲੋਕਾਂ ਦੇ ਦਿਲਾਂ ਤੇ ਉਹਨਾਂ ਨੇ ਰਾਜ ਕੀਤਾ। ਤੇ ਜਾਂਦੇ ਜਾਂਦੇ ਵੀ ਪੰਜਾਬ ਪੰਜਾਬ ਦੀ ਫਿਲਮ ਜਿਹੜੀ ਹੈ, ਚੜ੍ਹਦੇ ਪੰਜਾਬ ਦੀ ਫਿਲਮ, ਚੜ੍ਹਦੇ ਪੰਜਾਬ ਦੇ ਅਦਾਕਾਰਾਂ ਦੇ ਨਾਲ ਉਹ ਫਿਲਮ ਕਰਕੇ ਗਏ ਨੇ। ਇਹ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਯਾਦ ਰੱਖਣਗੇ ਲੋਕ ਇਹਨਾਂ ਨੂੰ ਤੇ ਹਮੇਸ਼ਾ ਹਮੇਸ਼ਾ ਜਦੋਂ ਵੀ ਇਹ ਮੂਵੀ ਵੇਖੀ ਜਾਏਗੀ, ਸਰਦਾਰ ਕਮਾਲ ਸਾਹਿਬ ਦੀ ਜਿਹੜੀ ਅਦਾਕਾਰੀ ਹੈ, ਉਹਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਤੇ ਅੱਜ ਦੀ ਵੀਡੀਓ ਵੀ ਇਸ ਮੁਤੱਲਕ ਹੈ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸਟਾਰਟ ਕਰਦੇ।
ਮੈਨੂੰ ਤੜਕੇ ਤੜਕੇ ਸੁਪਨਾ ਆਇਆ ਮੇਰੇ ਯਾਰ, ਆ ਤਾਰਾਂ ਤੂਰਾਂ ਸਭ ਖਤਮ ਹੋ ਗਈਆਂ।
ਤਾਂ ਫੇਰ ਤੇਰਾ ਸੁਪਨਾ ਟੁੱਟ ਗਿਆ ਹੋਣਾ, ਤਾਂ ਤੈਨੂੰ ਤਾਰਾਂ ਨਜ਼ਰ ਆ ਗਈਆਂ ਹੋਣੀਆਂ।
ਇਹ ਤਾਰਾਂ ਕਦੋਂ ਹਟਣਗੀਆਂ? ਮੈਂ ਆਪਣੇ ਯਾਰ ਨਾਲ ਨਹਿਰੀਂ ਨਹਾਉਣ ਜਾਣਾ ਸੀ।
ਓਏ, ਇਹ ਕੀ ਨਹਿਰ ਆ?
ਕਿਉਂ, ਤੂੰ ਨਹਾਉਣਾ ਇਹਦੇ ਚ?
ਓਏ।
ਸਿੰਗਰ ਦੌੜ ਗਿਆ ਜੇ।
ਬਸ ਫਿਰ ਉਹ ਪੱਕਾ ਕਬੂਤਰ ਹੋ ਗਿਆ ਜੀ।
ਜੇ ਮੈਂ ਕੋਈ ਤੁਹਾਨੂੰ ਸਿੰਗਰ ਲਿਆ ਕੇ ਦੇਵਾਂ ਫਿਰ?
ਸਿੰਗਰ ਹੈ ਕੌਣ?
ਜੀਜਾ।
ਓਏ, ਫੇਰ ਤੂੰ?
ਥੂ, ਉਹ ਇਹ ਜੀਜਾ ਹੈ।
ਹੂੰ ਭਾਈ ਜਾਨਾ, ਕਾੜ੍ਹਾ ਪੀ ਲਓ।
ਇਹ ਕਿੱਥੋਂ ਕਿੱਥੋਂ ਪੈਂਚਰ ਹੋਇਆ?
ਕਿਸੇ ਦੀ ਫੂਕ ਕੱਢਣਾ ਚਾਹੁੰਦੇ ਸੀ, ਅਗਲਾ ਇਹਨਾਂ ਦੀ ਕੱਢ ਗਿਆ।
ਤੁਹਾਡੀ ਮੇਰਾ ਸਟੇਜ ਸ਼ੋਅ ਸਟਾਪ ਨਹੀਂ ਹੋਣਾ ਚਾਹੀਦਾ।
ਓਏ।
ਜੀਜੇ, ਤੂੰ ਮੇਰੇ ਮੰਜੇ ਤੇ ਆ ਜਾ।
ਹੂੰ
ਹੈ?
ਮੈਂ ਜ਼ਮੀਨ ਤੇ ਸੌਂ ਜਾਨੀ ਆਂ।
ਇਹ ਸਾਡੀ ਮੇਕਅਪ ਆਰਟਿਸਟ ਸੁਲਤਾਨ।
ਹਾਏ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਲੋਕਾਂ ਨੂੰ ਸੋਹਣਾ ਬਣਾਉਣੇ, ਤੁਸੀਂ ਤਾਂ ਆਪ ਹੀ ਕਿੰਨੇ ਸੋਹਣੇ ਹੋ।
ਪੱਕਾ ਹੈ ਇੱਥੇ?
ਭਾ ਫੀਨਾ ਜੀ, ਗੁੱਸਾ ਹੁਣ ਥੁੱਕਦੇ ਹੋ।
ਆ ਥੂ।
ਇੰਜ ਹੀ ਤੂੰ ਥੁੱਕ ਜ਼ਾਇਆ ਕਰ ਲੈਣਾ, ਬਾਅਦ ਚੋਂ ਪੈਸੇ ਗਿਣਨੇ ਹੁੰਦੇ ਤੂੰ ਮੇਰੇ ਕੋਲ ਮੰਗਣਾ।
ਪਿਆਰ ਕਰਦੀ ਹੈ ਮੈਨੂੰ? ਹੂੰ ਜੱਟ ਨੂੰ ਪਿਆਰ ਹੋ ਗਿਆ। ਤੂੰ ਸਾਡੇ ਦੋਵਾਂ ਤੋਂ ਪਰਾਂ ਰਹਿ, ਤੈਨੂੰ ਮੈਂ ਦੱਸਾਂ।
ਇਸ ਵਾਰੀ ਕੋਈ ਲੜਾਈ ਕੱਚੀ ਨਹੀਂ ਹੋਏਗੀ ਔਰ ਇੱਥੇ ਹੁਣ ਕੋਈ ਡਰਾਮਾ ਨਹੀਂ ਹੋਏਗਾ। ਅਸੀਂ ਬਿਲਕੁਲ ਫਰਾਡ ਨਹੀਂ ਕਰ ਰਹੇ ਸਰਦਾਰ ਸਾਹਿਬ, ਇਹਨੂੰ ਸਾਡੇ ਗਰੁੱਪ ਚੋਂ ਕੱਢੋ।
ਜੀਜੇ ਕੋਲੋਂ ਹੱਥ ਜੋੜ ਕੇ ਮਾਫੀ ਮੈਂ ਮੰਗ ਲਾਂਗਾ।
ਮਾਫੀ ਤਾਂ ਬਗਾਨਿਆਂ ਤੋਂ ਮੰਗੀ ਜਾਂਦੀ ਹੈ ਜੀ, ਆਪਣੇ ਤੇ ਤਾਂ ਹੱਕ ਜਤਾਏ ਜਾਂਦੇ ਆ।
ਰੁੱਸ ਚੱਲੀਆਂ ਬਹਾਰਾਂ ਨੇ।
ਇੱਕ ਪੰਜਾਬੀ ਭਰਾ ਦੂਜੇ ਪੰਜਾਬੀ ਭਰਾ ਸਾਹਮਣੇ ਹੱਥ ਬੰਨ੍ਹ ਕੇ ਖੜਾ ਹੈ।
ਰੁੱਸ ਚੱਲੀਆਂ ਬਹਾਰਾਂ ਨੇ।
ਭਰਾ ਅੱਗੇ ਭਰਾ ਹੱਥ ਨਹੀਂ ਬੰਨ੍ਹਣਾ, ਦੱਸ ਕੀ ਚਾਹੀਦਾ?
ਦੋ ਯਾਰ ਅੱਡ ਕਰ।
ਮੈਂ ਇੱਥੋਂ ਜਾਣ ਤੋਂ ਪਹਿਲੇ ਇੱਕ ਡਰਾਮਾ ਕਰਨਾ ਚਾਹਨਾ ਹਾਂ।
ਉਹ ਅੱਗੇ ਲੱਗੀਆਂ ਤਾਰਾਂ।
ਬਹੁਤ ਛੇਤੀ ਆ, ਆ ਸਭ ਰੌਲਾ ਗੌਲਾ ਖਤਮ ਹੋ ਜਾਣਾ ਹੈ, ਫਿਰ ਆਪਾਂ ਜ਼ਰੂਰ ਮਿਲਾਂਗੇ ਮੇਰੇ ਯਾਰ।
ਲੱਗੀਆਂ ਤਾਰਾਂ ਨੇ।
ਤੂੰ ਬੜੀ ਕਿਸੇ ਢੀਠ ਮਿੱਟੀ ਦਾ ਬਣਿਆ ਕਿੰਦੀ, ਤੂੰ ਮੰਨਦਾ ਹੀ ਨਹੀਂ।
ਗੁੱਲੀ ਓਏ।
ਕਿੰਦੀ ਓਏ।
ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ? ਇਹ ਨੇੜੇ ਨਹੀਂ ਹੋ ਸਕਦਾ?
ਹਾਂਜੀ, ਤੇ ਇਹ ਸੀ ਜੀ ਅੱਜ ਦੀ ਵੀਡੀਓ। ਨਹੀਂ, ਕਦੀ ਕਦੀ ਇਨਸਾਨ ਦੇ ਕੋਲ ਉਹ ਦੇ ਕਹਿੰਦੇ ਨਾ ਲਫ਼ਜ਼ ਹੀ ਨਹੀਂ ਹੁੰਦੇ ਜਿਨ੍ਹਾਂ ਤੋਂ ਬਿਆਨ ਕਰ ਸਕੇ ਕਿ ਉਹਦੇ ਅੰਦਰ ਕੀ ਚੱਲ ਰਿਹਾ ਹੈ। ਸਰਦਾਰ ਕਮਾਲ ਸਾਹਿਬ ਬਹੁਤ ਹੀ ਅੱਛੇ ਅਦਾਕਾਰ ਤੇ ਬਹੁਤ ਹੀ ਅੱਛੇ ਇਨਸਾਨ, ਬਹੁਤ ਹੀ ਅੱਛੇ ਇਨਸਾਨ ਸੀ। ਤੇ ਜਾਂਦੇ ਜਾਂਦੇ ਵੀ ਕੰਮ ਕਰਕੇ ਗਏ ਨੇ ਚੜ੍ਹਦੇ ਪੰਜਾਬ ਦੇ ਜਿਹੜੇ ਅਦਾਕਾਰ ਨੇ ਉਹਨਾਂ ਦੇ ਨਾਲ ਤੇ ਮੂਵੀ ਦੇ ਵਿੱਚ, ਤੇ ਉਸ ਤੋਂ ਬਾਅਦ ਡਰਾਮੇ ਦੇ ਅੰਦਰ ਵੀ ਜਿੰਨੇ ਵੀ ਸਟੇਜ ਡਰਾਮੇ ਨੇ ਉਹਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਐਕਟਿੰਗ ਹੈਗੀ ਸੀ ਉਹ ਲਾਜਵਾਬ ਸੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।